ਰਾਮਕਲੀ ਮਹੱਲਾ ਪੰਜਵਾਂ। ਸਗਲ ਸਿਆਣਪ ਛਾਡ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਆਪ ਸਤਿਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸਾਹਿਬ ਦੇ ਆਗਮਨ ਦਾ ਜੋ ਯਾਦਗਾਰ ਸਾਲਾਨਾ ਜੋੜ ਮੇਲਾ ਹਮੇਸ਼ਾ ਇਸ ਸਥਾਨ ਵਿੱਚ ਲੱਗਦਾ ਹੈ, ਉਸ ਦੇ ਪਹਿਲੇ ਅੱਜ ਸਮਾਗਮ ਦੇ ਵਿੱਚ ਇਕੱਤਰ ਹੋ ਕੇ ਗੁਰੂ ਮਹਾਰਾਜ ਸਾਹਿਬ ਦਾ ਅੰਮ੍ਰਿਤ ਵੇਲੇ ਤੋਂ ਆਸਾ ਜੀ ਦੀ ਵਾਰ ਦੇ Kirtan ਦਾ, ਫਿਰ ਸ੍ਰੀ ਅਖੰਡ ਪਾਠ ਦੇ ਭੋਗਾਂ ਦਾ, ਉਸ ਤੋਂ ਬਾਅਦ ਸਾਧ ਸੰਗਤ ਜੀ ਗੁਰੂ ਮਹਾਰਾਜ ਦੇ ਪਵਿੱਤਰ ਸ੍ਰੀ ਮੁਖਵਾਕਾਂ ਦੇ ਕਥਾ ਦਾ ਅੰਮ੍ਰਿਤ ਵੇਲੇ ਦਾ ਪ੍ਰੋਗਰਾਮ ਆਪ ਨੇ ਸਰਵਣ ਕੀਤਾ ਹੈ। ਉਸ ਤੋਂ ਮਗਰੋਂ ਸਾਧ ਸੰਗਤ ਜੀ ਆਪ ਨੇ ਢਾਡੀਆਂ ਤੋਂ ਅਤੇ ਕਵੀਸ਼ਰਾਂ ਤੋਂ ਗੁਰੂ ਮਹਾਰਾਜ ਸਾਹਿਬ ਦਾ ਜਸ ਸਰਵਣ ਕਰਕੇ ਹੁਣ ਤੱਕ ਆਪਣੇ ਸਮੇਂ ਨੂੰ ਸਫਲ ਕੀਤਾ ਹੈ। ਹੁਣ ਇਹ ਜਿਹੜਾ ਬਕਾਇਆ ਸਮਾਂ ਹੈ, ਇਸ ਵਿੱਚ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਅੰਮ੍ਰਿਤ ਰੂਪ ਬਾਣੀ ਦਾ ਜੋ ਵਿਚਾਰ ਹੈ, ਸੰਗਤਾਂ ਕੁਝ ਕੁ ਸਮੇਂ ਵਾਸਤੇ ਸਰਵਣ ਕਰੋ।
ਰਾਮਕਲੀ ਮਹੱਲਾ ਪੰਜਵਾਂ। ਸਗਲ ਸਿਆਣਪ ਛਾਡ।
ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੀ ਕਲਿਆਣ ਕਰਨ ਵਾਸਤੇ ਅੰਮ੍ਰਿਤ ਉਪਦੇਸ਼ ਬਖਸ਼ਦੇ ਹੋਏ ਫਰਮਾਉਂਦੇ ਹਨ ਕਿ ਹੇ ਜੀਵ, ਜਿੰਨੀ ਤੇਰੇ ਅੰਦਰ ਸਾਰੀ ਬੁੱਧੀ ਦੀ ਸਿਆਣਪ ਹੈ, ਸਾਇੰਸ ਵਿੱਦਿਆ ਦੀ ਸਿਆਣਪ ਹੈ, ਵਕਾਲਤ ਦੀ ਸਿਆਣਪ ਹੈ, ਡਾਕਟਰੀ ਦੀ ਸਿਆਣਪ ਹੈ ਅਤੇ ਚਰਚਾ ਵਾਰਤਾ ਦੇ ਝਗੜੇ, ਸਾਂਖ ਦੀ, ਨਿਆਂ ਦੀ, ਪਤੰਜਲ ਦੀ, ਪੂਰਵ ਪੂਰਵ ਮੀਮਾਂਸਾ ਦੀ, ਵੈਸ਼ੇਸ਼ਿਕ ਦੀ ਅਤੇ ਯੋਗ ਪਤੰਜਲ ਸ਼ਾਸਤਰ ਦੀ, ਵੇਦਾਂਤ ਆਦਿਕਾਂ ਦੀ ਜਿੰਨੀ ਤੈਨੂੰ ਬੁੱਧੀ 'ਚ ਸਿਆਣਪ ਫੁਰਦੀ ਹੈ, ਇਸ ਦਾ ਇਹਨੂੰ ਛੱਡਣਾ ਕਰ।
ਕਰ ਸੇਵਾ ਸੇਵਕ ਸਾਜ।
ਆਪਣੀ ਸਿਆਣਪ ਨੂੰ ਛੱਡ ਕੇ ਸੇਵਾ ਕਰ। ਸੇਵਕ ਵਾਲਾ ਸਾਜੋ ਸਮਾਨ ਆਪਣਾ ਬਣਾ ਕਰਕੇ ਨਿਮਰਤਾ ਵਾਲਾ,
ਆਪਣਾ ਆਪ ਸਗਲ ਮਿਟਾਏ।
ਜਿਹੜਾ ਤੈਨੂੰ ਦੇਹ ਦੇ ਅੰਦਰ ਆਪਣਾ ਆਪ ਫੁਰ ਰਿਹਾ ਕਿ ਮੈਂ ਬੜਾ ਸੁੰਦਰ ਹਾਂ, ਮੈਂ ਬੜਾ ਸਿਆਣਾ ਹਾਂ, ਮੈਂ ਬੜਾ ਵਿਦਵਾਨ ਹਾਂ, ਮੇਰੇ ਜੈਸਾ ਕੋਈ ਹੁਨਰਹਾਰ ਨਹੀਂ, ਇਹ ਸਾਰਾ ਆਪਣੇ ਆਪ ਸਾਰਾ ਮੇਟ ਦੇ।
ਮਨ ਚਿੰਦੇ ਸੇਈ ਫਲ ਪਾਏ।
ਫੇਰ ਸਤਿਗੁਰਾਂ ਦੀ ਕਿਰਪਾ ਕਰਕੇ ਜੋ ਮਨ ਚਿਤਵਣੀ ਕਰੇਗਾ, ਧਰਮ, ਅਰਥ, ਕਾਮ, ਮੋਖ ਸਾਰੇ ਫਲ ਪਾ ਲਏਗਾ।
ਹੋਹੁ ਸਾਵਧਾਨ ਆਪਣੇ ਗੁਰ ਸਿਉ।
ਆਪਣੇ ਸਤਿਗੁਰੂ ਮਹਾਰਾਜ ਸਾਹਿਬ ਹੋਰ ਆਪਣਾ ਕੋਈ ਨਹੀਂ। ਸਾਧ ਸੰਗਤ ਜੀ, ਜਿਹੜੇ ਦੁਨੀਆ ਨੇ ਆਪਣੇ ਮੰਨੇ ਹੈ, ਉਹ ਵਕਤ ਪਏ ਤੋਂ ਔਕੜ ਪਏ ਤੋਂ ਸਭ ਛੱਡ ਜਾਂਦੇ ਹਨ।
ਇਸ ਕਰਕੇ ਸਤਿਗੁਰੂ ਮਹਾਰਾਜ ਗੁਰੂ ਨਾਨਕ ਦੇਵ ਜੀ ਆਪਣੇ ਹੈ, ਉਹਨਾਂ ਦੀ ਆਗਿਆ ਵਿੱਚ ਸਾਵਧਾਨ ਹੋਣਾ ਕਰ, ਤਿਆਰ ਬਰ ਤਿਆਰ ਹੋ ਕੇ ਜੋੜੋ।
ਆਸਾ ਮਨਸਾ ਪੂਰਨ ਹੋਵੈ।
ਜਿਹੜੀਆਂ ਤੇਰੇ ਅੰਦਰ ਆਸਾ ਹੈ ਕੋਈ ਪੂਰਬਲੇ ਸਮੇਂ ਦੀ ਬਹੁਤ ਚਿਰ ਦੀ ਲੱਗੀ ਹੋਈ, ਤੇ ਮਨਸਾ ਜਿਹੜੀ ਮਿੰਟ ਮਿੰਟ 'ਚ ਵਾਸ਼ਨਾ ਫੁਰਦੀ ਰਹਿੰਦੀ ਹੈ, ਮਨਸਾ ਬੁੱਧੀ ਦੇ ਅੰਦਰ ਜੋ ਆਸਾ ਹਨ ਉਹ ਸਾਰੀਆਂ ਤੇਰੀਆਂ ਪੂਰੀਆਂ ਹੋ ਜਾਣਗੀਆਂ।
ਪਾਵਹਿ ਸਗਲ ਨਿਧਾਨ ਗੁਰ ਸਿਉ।
ਸਤਿਗੁਰੂ ਮਹਾਰਾਜ ਸਾਹਿਬ ਦੇ ਸਾਥ ਮਿਲ ਕਰਕੇ ਸਾਰੇ ਖਜ਼ਾਨੇ ਨੌ ਨਿਧੀਆਂ ਦੇ, ਅਠਾਰਾਂ ਸਿੱਧੀਆਂ ਦੇ, ਨਵਦਾ ਭਗਤੀ ਦੇ ਸਾਰੇ ਪਾ ਲਵੇਂਗਾ।
ਰਹਾਉ ਦੂਜਾ ਨਹੀਂ ਜਾਣੈ ਕੋਇ।
ਦੂਸਰਾ ਨਹੀਂ ਕੋਈ ਦੂਜਾ ਬਣ ਕੇ ਨਹੀਂ ਉਹ ਪਰਮੇਸ਼ਰ ਨੂੰ ਕੋਈ ਜਾਣ ਸਕਦਾ।
ਸਤਿਗੁਰ ਨਿਰੰਜਨ ਸੋਇ।
ਗੁਰ ਪਰਮੇਸ਼ਰ ਏਕ ਹੈ, ਨਿਸ਼ਚਾ ਕਰੋ। ਗੁਰੂ ਸਾਹਿਬ ਤੇ ਪਰਮੇਸ਼ਰ ਇੱਕੋ ਹੀ ਜੋਤ ਹਨ। ਸੋ ਸਤਿਗੁਰੂ ਨਾਨਕ ਦੇਵ ਨਿਰੰਜਨ ਦੇ ਪਰਮੇਸ਼ਰ ਦਾ ਰੂਪ ਹਨ ਜਾਣੋ।
ਮਾਨੁਖ ਕਾ ਕਰ ਰੂਪ ਨਾ ਜਾਣੋ।
ਸਤਿਗੁਰੂ ਸਾਹਿਬ ਜੀ ਨੂੰ ਮਾਨਸ ਦੇ ਵਾਲਾ ਆਕਾਰ ਨਾ ਸਮਝਣਾ ਕਰ।
ਮਿਲੀ ਨਿਮਾਨੇ ਮਾਨ।
ਮਹਾਰਾਜ ਸਾਹਿਬ ਤਾਂ ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਆਪਣੀ ਇੱਛਾ ਨਾਲ ਸੁਤੇ ਮਹਾਰਾਜ ਜੀ ਨੇ ਸੁਣੀ ਪੁਕਾਰ ਦਤਾਰ ਪ੍ਰਭੂ ਗੁਰੂ ਨਾਨਕ ਜਗ ਮਾਹਿ ਪਠਾਇਆ। ਕਲ ਆਈ ਕੁੱਤੇ ਮੁਹੀ ਖਵਾਜ ਹੋਆ ਮੁਰਦਾਰ ਗੁਸਾਈ, ਰਾਜੇ ਪਾਪ ਕਮਾਵਦੇ ਉਲਟੀ ਬੇੜ ਬਾੜ ਖੇਤ ਕੋ ਖਾਈ। ਇਹੋ ਜਿਹਾ ਬੜਾ ਭਾਰੀ ਜ਼ੁਲਮ ਹੋ ਰਿਹਾ ਸੀ। ਜਿਸ ਵਕਤ ਮਹਿਮੂਦ ਗਜਨਵੀ ਨੇ ਦੋ ਦੋ ਲੱਖ ਹਿੰਦ ਦੇ ਬੱਚੇ ਤੇ ਬੱਚੀਆਂ ਲਿਜਾ ਕੇ ਗਜਨੀ ਸ਼ਹਿਰ 'ਚ ਦੋ ਦੋ ਪੈਸੇ ਨੂੰ ਮੁੱਲ ਨੂੰ ਵੇਚੀਆਂ ਸੀ। ਏਡਾ ਭਾਰੀ ਮੁਲਕ ਤੇ ਕਹਿਰ ਸੀ। ਔਰੰਗਜ਼ੇਬ ਵਰਗੇ ਬਾਹਠ ਬਾਦਸ਼ਾਹ ਜ਼ਾਲਮ ਹੋ ਚੁੱਕੇ ਸਨ, ਸਿਕੰਦਰ ਲੋਧੀ ਵਰਗੇ ਜਿਸ ਵਕਤ ਕੋਈ ਹਿੰਦੂ ਸ਼ੰਖ ਵਜਾਵੇ ਤਾਂ ਮੂੰਹ ਵਿੱਚ ਗਊ ਦਾ ਅਸਤ ਦੇ ਦਿੰਦੇ ਸਨ। ਏਡਾ ਭਾਰੀ ਜ਼ੁਲਮ ਕਰਦੇ ਸਨ। ਉਸ ਵੇਲੇ ਦੁਨੀਆ ਦੀ ਪੁਕਾਰ ਸੁਣ ਕੇ ਗੁਰੂ ਨਾਨਕ ਸਾਹਿਬ ਸਰੂਪ ਅੰਦਰ ਪ੍ਰਗਟ ਹੋਏ ਸੱਚੇ ਪਾਤਸ਼ਾਹ। ਸਾਰਿਆਂ ਪੀਰਾਂ ਪੈਗੰਬਰਾਂ ਨੂੰ ਤੱਕ ਕੇ ਵੇਖਿਆ, ਕਲਯੁੱਗ ਤੋਂ ਡਰਦੇ ਕਿਸੇ ਨੂੰ ਆਉਣ ਨਾ ਤਿਆਰ ਕੀਤਾ। ਫਿਰ ਆਪ ਪਰਮੇਸ਼ਰ ਨੂੰ ਗੁਰੂ ਰੂਪ ਹੋ ਵਿੱਚ ਪ੍ਰਗਟ ਹੋਣਾ ਪਿਆ। ਇਸ ਪ੍ਰਕਾਰ ਗੁਰੂ ਮਹਾਰਾਜ ਸਾਹਿਬ ਨਿਰੰਜਨ ਦਾ ਸਰੂਪ ਹਨ।
ਮਾਨੁਖ ਕਾ ਕਰ ਰੂਪ ਨਾ ਜਾਣੋ।
ਮਨੁੱਖ ਦਾ ਸਰੂਪ ਗੁਰੂ ਸਾਹਿਬ ਜੀ ਨੂੰ ਨਾ ਸਮਝਣਾ ਕਰ।
ਮਿਲੀ ਨਿਮਾਨੇ ਮਾਨ।
ਜੇ ਨਿਮਾਣਾ ਹੋ ਕੇ ਮਹਾਰਾਜ ਦੇ ਦਰ ਦਾ ਜਾਜਕ ਬਣ ਜਾਏਗਾ ਤਾਂ ਤੈਨੂੰ ਮਾਣ ਸਤਿਕਾਰ ਬ੍ਰਹਮ ਗਿਆਨ ਦਾ ਮੰਨਣ ਸਭ ਪ੍ਰਾਪਤ ਹੋ ਜਾਣਗੇ।
ਗੁਰ ਕੀ ਹਰ ਟੇਕ ਟਿਕਾਏ।
ਗੁਰੂ ਅਕਾਲ ਪੁਰਖ ਹਰੀ ਦਾ ਰੂਪ ਹੈ, ਹਰ ਗੁਰ ਮੂਰਤ ਏਕਾ ਵਰਤੇ। ਆਪ ਹੀ ਅਕਾਲ ਪੁਰਖ ਗੁਰੂ ਸਰੂਪ ਵਿੱਚ ਹੋਇਆ, ਉਹਨਾਂ ਦੀ ਟੇਕ ਓਟ ਦਿਲ 'ਚ ਟਿਕਾਉਣਾ ਕਰ।
ਅਵਰ ਆਸਾ ਸਭ ਲਾਹੇ।
ਹੋਰ ਦੇਵੀ ਦੇਵਤਿਆਂ ਦੀਆਂ ਆਸਾਂ ਜਿਹੜੀਆਂ ਹਨ ਤੇਰੇ ਅੰਦਰ, ਉਹ ਸਾਰੀਆਂ ਲਾਹ ਦੇ, ਮੇਟ ਦੇ।
ਹਰ ਕਾ ਨਾਮ ਮਾਗ ਨਿਧਾਨ,
ਪਰਮੇਸ਼ਰ ਦਾ ਨਾਮ ਹੈ ਖਜ਼ਾਨਾ, ਇਹ ਸਤਿਗੁਰਾਂ ਦੇ ਪਾਸੋਂ ਮੰਗਣਾ ਕਰ।
ਤਾਂ ਦਰਗਹਿ ਪਾਵਹਿ ਮਾਨ।
ਫਿਰ ਭਾਈ ਦਰਗਾਹ ਵਿੱਚ ਸੱਚਖੰਡ 'ਚ ਪਰਲੋਕ 'ਚ ਜਾ ਕੇ ਤੂੰ ਸਤਿਕਾਰ ਪਾਵੇਂਗਾ। ਤਾਂ ਦਰ ਅੰਦਰ ਜਿਹੜੀ ਗਏ ਜਗ੍ਹਾ ਤੁਰੀਆ ਪਦ ਹੈ, ਉਹਦੇ 'ਚ ਮੰਨਣ ਗਿਆਨ ਨੂੰ ਖੱਟ ਪ੍ਰਮਾਣਾਂ ਦੇ ਜੋ ਵਿਧੀ ਪੱਖ ਦੁਆਰਾ ਜਾਣਿਆ ਜਾਂਦਾ ਹੈ, ਉਸ ਦੇ ਵਿੱਚ ਮੰਨਣ ਪਾਵੇਂਗਾ।
ਗੁਰ ਕਾ ਬਚਨ ਜਪ ਮੰਤ,
ਸਤਿਗੁਰੂ ਸਾਹਿਬ ਦਾ ਜਿਹੜਾ ਬਚਨ ਕਮਾਉਣਾ, ਇਹੋ ਮੰਤਰ ਹੈ, ਇਸ ਨੂੰ ਜਪਣਾ ਕਰ। ਸਤਿਗੁਰੂ ਮਹਾਰਾਜ ਸਾਹਿਬ ਦੇ ਉਪਦੇਸ਼ ਦੇ ਅਨੁਸਾਰ ਆਪਣਾ ਜੀਵਨ ਬਣਾ।
ਏਹਾ ਭਗਤ ਸਾਰ ਤਤ।
ਇਹੋ ਹੀ ਭਾਈ ਸਾਰਿਆਂ ਚੋਂ ਭਗਤੀ ਹੈ ਸਾਰ ਅਸਲੀ, ਤਤ ਸਰੂਪ ਦੇ ਗਿਆਨ ਦੇ ਦੇਣ ਵਾਲੀ, ਪ੍ਰਾਪਤੀ ਵਾਲੀ, ਜਿਨ੍ਹਾਂ ਦੇ ਤੇ ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦਿਆਲੂ ਹੋਏ ਹਨ।
ਸਤਿਗੁਰ ਭਏ ਦਇਆਲ, ਨਾਨਕ ਦਾਸ ਨਿਹਾਲ।
ਉਹਨਾਂ ਸੇਵਕਾਂ ਨੂੰ ਸਤਿਗੁਰੂ ਜੀ ਕਹਿੰਦੇ ਨਿਹਾਲ ਬੰਧਨਾਂ ਤੋਂ ਰਹਿਤ ਕਰਤਾ ਹੈ ਮਹਾਰਾਜ ਨੇ।
ਰਾਮਕਲੀ ਮਹੱਲਾ ਪੰਜਵਾ। ਹੋਵੈ ਸੋਈ ਭਲ ਮਾਨ,
ਪਰਮੇਸ਼ਰ ਵੱਲੋਂ ਜੋ ਕੁਝ ਵਰਤਾਰਾ ਵਰਤ ਰਿਹਾ ਹੈ, ਭਾਣੇ ਵਿੱਚ ਆ ਦੁੱਖ ਸੁੱਖ ਵਿੱਚ ਇੱਕੋ ਜਿਹਾ ਚਿੱਤ ਰੱਖ, ਜੋ ਕਰਤਾਰ ਵੱਲੋਂ ਹੁੰਦਾ ਉਹਨੂੰ ਭਲਾ ਕਰਕੇ ਮੰਨਣਾ ਕਰ।
ਆਪਣਾ ਤਜ ਅਭਿਮਾਨ।
ਜਿਹੜਾ ਤੇਰੇ ਅੰਦਰ ਹੰਕਾਰ ਹੈ ਕਿ ਮੈਂ ਸਿੱਧੀ ਦੇ ਬਲ ਨਾਲ ਐਂ ਕਰ ਸਕਦਾ ਹਾਂ, ਮੈਂ ਮੀਂਹ ਪਾ ਸਕਦਾ ਹਾਂ, ਮੈਂ ਹਨੇਰੀ ਲਿਆ ਸਕਦਾ, ਮੈਂ ਦੁਨੀਆ ਦੇ ਅੰਦਰ ਵਸਾ ਸਕਦਾ, ਕਾਲ ਪਾ ਸਕਦਾ, ਇਹ ਜਿਹੜਾ ਤੇਰੇ ਅੰਦਰ ਹੰਕਾਰ ਫੁਰਦਾ, ਹਿਰਦੇ 'ਚ ਕੋਈ ਥੋੜ੍ਹੇ ਵਾਲੇ ਸਾਧਨ ਕਰਕੇ ਇਹ ਹੰਕਾਰ ਨੂੰ ਗੁਣਾਂ ਦੇ ਨੂੰ ਛੱਡ ਦੇ ਆਪਦਿਆਂ ਨੂੰ।
ਦਿਨ ਰੈਨ ਸਦਾ ਗੁਣ ਗਾਉ,
ਤੈਨੂੰ ਚਾਹੀਦਾ ਹੈ ਪਰਮੇਸ਼ਰ ਦੇ ਰਾਜ ਨੇ ਗੁਣ ਉਪਕਾਰਾਂ ਨੂੰ ਗਾਉਣਾ ਕਰ।
ਪੂਰਨ ਏਹੀ ਸੁਆਉ।
ਅਸਲੀ ਪੂਰਨ ਤੇਰਾ ਮਤਲਬ ਪ੍ਰਯੋਜਨ ਪੂਰਾ ਸਿੱਧ ਤੇਰਾ ਇਸੇ ਪ੍ਰਕਾਰ ਹੋ ਸਕਦਾ ਹੈ।
ਆਨੰਦ ਕਰ ਸੰਤ ਹਰ ਜਪ,
ਸੰਤਾਂ ਭਗਤਾਂ ਦੀ ਸੰਗਤ ਕਰਕੇ ਪਰਮੇਸ਼ਰ ਦਾ ਜਾਪ ਕਰਕੇ ਉਹਦੇ ਆਨੰਦ ਸਰੂਪ ਨੂੰ ਪ੍ਰਾਪਤ ਕਰ।
ਛਾੜ ਸਿਆਣਪ ਬਹੁ ਚਤਰਾਈ।
ਜਿਹੜੀ ਤੇਰੇ ਅੰਦਰ ਬੁੱਧੀ ਦੀ ਸਿਆਣਪ ਫਿਰਦੀ, ਮੈਂ ਐਂ ਕਰ ਲਵਾਂ ਐਂ ਕਰ ਲਵਾਂ, ਇਹ ਛੱਡ ਦੇ। ਜਿਹੜੀ ਵਾਕਾਂ ਦੀ ਚਤਰਾਈ ਨਾਲ ਚਤਰ ਬਣਨਾ ਚਾਹੁੰਦੇ, ਗੱਲਾਂ ਦੀ ਚਤਰਾਈ ਵੀ ਛੱਡ ਦੇ।
ਗੁਰ ਕਾ ਜਪ ਮੰਤ ਨਿਰਮਲ।
ਸਤਿਗੁਰੂ ਸਾਹਿਬ ਦਾ ਮੰਤਰ Simran ਜਪਣਾ ਕਰ, ਇਉਂ ਤੇਰਾ ਚਿੱਤ ਨਿਰਮਲ ਸੁੱਧ ਹੋ ਜਾਏਗਾ।
ਰਹਾਉ। ਏਕ ਕੀ ਕਰ ਆਸ ਭੀਤਰ,
ਇੱਕ ਅਕਾਲ ਪੁਰਖ ਦੀ ਆਸਾ ਹਿਰਦੇ ਦੇ ਅੰਦਰ ਕਰਨਾ ਕਰ।
ਨਿਰਮਲ ਜਪ ਨਾਮ ਹਰ ਹਰ।
ਉਜਲ ਕਰਨ ਵਾਲਾ ਪਰਮੇਸ਼ਰ ਦਾ ਨਾਮ ਹੈ, ਹਰ ਵਕਤ ਉਸ ਪਰਮੇਸ਼ਰ ਦੇ ਨਾਮ ਨੂੰ ਜਪਣਾ ਕਰ।
ਗੁਰ ਕੇ ਚਰਨ ਨਮਸਕਾਰ।
ਸਤਿਗੁਰੂ ਅੰਤਰਜਾਮੀ ਦੇ ਚਰਨ ਪੂਜਨੀਕ ਹੈ, ਉਹਨਾਂ ਤੇ ਬੰਦਨਾ ਕਰ।
ਭਵ ਜਲ ਉਤਰਹਿ ਪਾਰ।
ਇਉਂ ਹੇ ਪਿਆਰਿਆ, ਸੰਸਾਰ ਸਮੁੰਦਰ ਤੋਂ ਤੂੰ ਪਾਰ ਹੋ ਜਾਏਗਾ, ਮੁਕਤ ਹੋ ਜਾਏਗਾ।
ਦੇਵਨਹਾਰ ਦਾਤਾਰ।
ਸਾਰੀਆਂ ਦਾਤਾਂ ਦੇ ਦੇਣ ਵਾਲਾ ਦਾਤਾ ਪਰਮੇਸ਼ਰ ਆਪ ਹੈ।
ਅੰਤ ਨਾ ਪਾਰਾਵਾਰ।
ਉਹਦੀਆਂ ਦਾਤਾਂ ਦਾ ਅੰਤ ਪਾਰਾਵਾਰ ਨਹੀਂ ਕਿਸੇ ਪਾਸੋਂ ਪਾਇਆ ਜਾ ਸਕਦਾ।
ਜਾ ਕੈ ਘਰ ਸਰਬ ਨਿਧਾਨ।
ਜਿਸ ਵਾਹਿਗੁਰੂ ਦੇ ਘਰ ਸਤਸੰਗਤ ਵਿੱਚ, ਜਿਸ ਵਾਹਿਗੁਰੂ ਦੇ ਘਰ ਸੱਚਖੰਡ ਵਿੱਚ ਸਾਰੇ ਖਜ਼ਾਨੇ ਹਨ ਗੁਣਾਂ ਦੇ।
ਰਾਖਨ ਹਾਰ ਨਿਦਾਨ।
ਅੰਤ ਦੇ ਵੇਲੇ ਅਸੀਂ ਭਾਵੇਂ ਬਾਲਕ ਮੂਰਖ ਹਾਂ, ਫਿਰ ਵੀ ਰੱਖਿਆ ਕਰਨ ਵਾਲਾ ਉਹ ਆਪ ਹੀ ਹੈ ਪਰਮੇਸ਼ਰ।
ਨਾਨਕ ਪਾਇਆ ਇਹੋ ਨਿਧਾਨ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਸਤਿਗੁਰਾਂ ਦੇ ਪਾਸੋਂ ਖਜ਼ਾਨਾ ਪਾਇਆ ਹੈ।
ਹਰੇ ਹਰ ਨਿਰਮਲ ਨਾਮ।
ਜੋ ਪਰਮੇਸ਼ਰ ਦਾ ਹਰ ਹਰ ਹੈ ਨਾਮ ਹੈ, ਇਹ ਮਨ ਨੂੰ ਨਿਰਮਲ ਅਵਿਦਿਆ ਦੀਆਂ ਮੈਲਾਂ ਤੋਂ, ਪਾਪਾਂ ਦੀਆਂ ਮੈਲਾਂ ਨਿਰਮਲ ਕਰਨ ਵਾਲਾ ਨਾਮ ਹੈ।
ਜੋ ਜਪੈ ਤਿਸ ਕੀ ਗਤ ਹੋਏ।
ਜੋ ਵੀ ਕੋਈ ਜਪੇਗਾ, ਕਿਸੇ ਜਾਤ ਵਿੱਚ ਹੋਵੇ, ਕਿਸੇ ਸ਼੍ਰੇਣੀ ਵਿੱਚ ਹੋਵੇ, ਉਹਦੀ ਮੁਕਤ ਹੋ ਜਾਏਗੀ।
ਨਾਨਕ ਕਰਮ ਪ੍ਰਾਪਤ ਹੋਏ।
ਪਰ ਇਹ ਨਾਮ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਜਿਨ੍ਹਾਂ ਦੇ ਨਿਸ਼ਕਾਮ ਕਰਮ ਉਹਨਾਂ ਨੂੰ ਸਤਿਗੁਰੂ ਜੀ ਮਿਲਦੇ ਹੈ। ਸਤਿਗੁਰਾਂ ਦੀ ਕਿਰਪਾ ਕਰਕੇ ਅੰਮ੍ਰਿਤ ਨਾਮ ਪ੍ਰਾਪਤ ਹੁੰਦਾ ਹੈ।
ਰਾਮਕਲੀ ਮਹੱਲਾ ਪੰਜਵਾ। ਦੁਲਭ ਦੇਹ ਸਵਾਰ।
ਇਹ ਕਠਨ ਲੱਭੀ ਹੋਈ ਦੇਹ ਹੈ ਭਾਈ, ਚੁਰਾਸੀ ਲੱਖ ਜੂਨ ਚ ਭਰਮਦੇ ਭਰਮਦੇ ਨੂੰ ਤੈਨੂੰ ਬੜੀ ਮੁਸ਼ਕਲ ਲੱਭੀ ਹੈ। ਦੇਵਤੇ ਵੀ ਪਏ ਤਰਸਦੇ ਆ ਮਨੁੱਖਾ ਦੇਹ ਨੂੰ ਕਿ ਸਾਨੂੰ ਫੇਰ ਮਿਲੇ ਤੇ ਅਸੀਂ ਮੁਕਤ ਹੋ ਜਾਈਏ। ਇਹ ਦੁਰਲੱਭ ਦੇਹ ਨੂੰ ਤੂੰ ਪਾ ਕੇ ਵਿਸ਼ਿਆਂ 'ਚ ਨਾ ਖੁਆਰ ਕਰ, ਇਹਨੂੰ ਵਾਹਿਗੁਰੂ ਦੀ ਬੰਦਗੀ ਕਰਕੇ ਸਵਾਰ ਲੈ।
ਜਾਹੇ ਨਾ ਦਰਗਹਿ ਹਾਰ।
ਜਿਸ ਕਰਕੇ ਭਾਈ ਮਨੁੱਖਾ ਜਨਮ ਪਾ ਕੇ ਤੈਨੂੰ ਪੂੰਜੀ ਮਿਲੀ ਹੈ, ਜੇ ਤੂੰ ਵਿਸ਼ਿਆਂ 'ਚ ਲੱਗ ਗਿਆ ਤੇ ਹਾਰ ਕੇ ਨਾ ਕਿਤੇ ਜਾਵੇਂ।
ਹਾਲਤ ਪਲਤ ਤੁਧ ਹੋਈ ਵਡਿਆਈ।
ਇਸ ਲੋਕ 'ਚ ਵੀ ਪਿਆਰਿਆ ਤੇਰੀ ਵਡਿਆਈ ਹੋਵੇਗੀ, ਪਰਲੋਕ 'ਚ ਵੀ ਤੇਰਾ ਜਸ ਹੋਵੇਗਾ।
ਅੰਤ ਕੀ ਬੇਲਾ ਲਏ ਛਡਾਈ।
ਅੰਤ ਦੇ ਵਕਤ ਮਹਾਰਾਜ ਸਾਹਿਬ ਤੈਨੂੰ ਜੰਮਣ ਮਰਨ ਤੋਂ ਛੁਡਾ ਲੈਣਗੇ, ਮੁਕਤ ਕਰ ਲੈਣਗੇ।
ਰਾਮ ਕੇ ਗੁਣ ਗਾਉ।
ਰਮਿਆ ਹੋਇਆ ਜੋ ਰਾਮ ਹੈ, ਉਸ ਪਰਮੇਸ਼ਰ ਦੇ ਗੁਣਾਂ ਨੂੰ ਗਾਉਣਾ ਕਰ।
ਹਾਲਤ ਪਲਤ ਹੋਏ ਦੋਵੈ ਸੁਹੇਲੇ।
ਹੇ ਪਿਆਰਿਆ, ਜੇ Simran ਕਰੇਗਾ ਇਹ ਲੋਕ ਵੀ ਤੇ ਪਰਲੋਕ ਵੀ ਤੇਰੇ ਦੋਵੇਂ ਸੁਹੇਲੇ ਸੁਖਾਲੇ ਹੋ ਜਾਣਗੇ, ਸੁਖਦਾਇਕ।
ਅਚਰਜ ਪੁਰਖ ਧਿਆਉ।
ਅਚਰਜ ਵਾਹਿਗੁਰੂ ਦਾ ਨਾਮ ਹੈ, ਉਸ ਪੂਰਨ ਵਾਹਿਗੁਰੂ ਨੂੰ ਧਿਆਉਣਾ ਕਰ।
ਰਹਾਉ। ਊਠਤ ਬੈਠਤ ਹਰ ਜਾਪ।
ਜਦੋਂ ਉੱਠੇ ਉਦੋਂ ਵੀ ਭੁਲਾਇਆ ਨਾ ਕਰ, ਜਦੋਂ ਬੈਠਣ ਲੱਗੇ ਉਦੋਂ ਵੀ ਐਸਾ Simran ਦਾ ਅਭਿਆਸ ਕਰ, ਮਹਾਰਾਜ ਦਾ ਜਾਪ ਕਰਿਆ ਕਰ।
ਬਿਨਸੈ ਸਗਲ ਸੰਤਾਪ।
ਜਿਹੜੇ ਤੈਨੂੰ ਸੰਮੁਖ ਤਪਾਉਣ ਵਾਲੇ ਦੁੱਖ ਆਦਿ ਵਿਆਧੀ ਉਪਾਧੀ ਆਦਿਕ, ਉਹ ਸਾਰੇ ਤੇਰੇ ਨਾਸ ਹੋ ਜਾਣਗੇ।
ਬੈਰੀ ਸਭ ਹੋਵੈ ਮੀਤ,
ਜਿਹੜੇ ਤੇਰੇ ਦੁਸ਼ਮਣ ਆ ਉਹ ਤੇਰੇ ਚਰਨਾਂ ਦੀ ਧੂੜ ਬਣ ਜਾਣਗੇ, ਸਾਰੇ ਮਿੱਤਰ ਬਣ ਜਾਣਗੇ। ਬੈਰੀ ਕਾਮ ਕ੍ਰੋਧ ਲੋਭ ਮੋਹ ਹੰਕਾਰ ਵੀ ਤੇਰੇ ਗੋਲੇ ਬਣ ਜਾਣਗੇ, ਸਾਰੇ ਸੱਜਣ ਬਣ ਜਾਣਗੇ।
ਨਿਰਮਲ ਤੇਰਾ ਹੋਵੈ ਚੀਤ।
ਤੇਰਾ ਚਿੱਤ ਵੀ ਗੁਰਮੁਖਾ ਨਿਰਮਲ ਸੁੱਧ ਹੋ ਜਾਵੇਗਾ, ਪਵਿੱਤਰ ਹੋ ਜਾਏਗਾ।
ਸਭ ਤੇ ਊਤਮ ਇਹੋ ਕਰਮ,
ਸਾਰਿਆਂ ਕਮਾਈਆਂ ਨਾਲੋਂ ਉੱਤਮ ਇਹ ਕਮਾਈ ਹੈ, ਸਾਰਿਆਂ ਤੋਂ ਨਿਸ਼ਕਾਮ ਕਰਮ ਜੋ ਹੈ।
ਸਗਲ ਧਰਮ ਮਹਿ ਸ੍ਰੇਸ਼ਟ ਧਰਮ।
ਸਾਰੇ ਧਰਮ ਪੁੰਨਾਂ ਵਿੱਚੋਂ ਸ੍ਰੇਸ਼ਟ ਪੁੰਨ ਇਹੋ ਹੀ ਧਰਮ ਹੈ।
ਹਰ Simran ਤੇਰਾ ਹੋਏ ਉਧਾਰ,
ਪਰਮੇਸ਼ਰ ਦਾ Simran ਕਰਨੇ ਕਰਕੇ ਹੇ ਜੀਵ ਤੇਰਾ ਉਧਾਰ ਭਲਾ ਹੋ ਜਾਏਗਾ।
ਜਨਮ ਜਨਮ ਕਾ ਉਤਰੈ ਭਾਰ।
ਜਿਹੜਾ ਤੇਰੇ ਉੱਤੇ ਜਨਮਾਂ ਜਿਵੇਂ ਲੋਕ ਡੰਡ, ਪਿਤਰ ਦੰਡ, ਦੇਵ ਦੰਡ, ਰਾਜ ਦੰਡ ਆਦਿਕ ਪਾਪਾਂ ਦਾ ਭਾਰ ਹੈ, ਸਭ ਉਤਰ ਜਾਏਗਾ।
ਪੂਰਨ ਤੇਰੀ ਹੋਵੈ ਆਸ,
ਹੇ ਪਿਆਰਿਆ, ਜੋ ਤੇਰੇ ਅੰਦਰ ਆਸ਼ਾ ਲੱਗੀ ਉਹ ਵੀ ਤੇਰੀ ਪੂਰੀ ਹੋ ਜਾਏਗੀ।
ਜਮ ਕੀ ਕਟੀਐ ਤੇਰੀ ਫਾਸ।
ਇਹ ਜਮਾਂ ਦੀ ਫਾਹੀ ਜਿਹੜੀ ਗਲ 'ਚ ਪੈਂਦੀ ਹਰ ਵਾਰੀ ਅੰਤ ਦੇ ਵੇਲੇ, ਇਹ ਵੀ ਤੇਰੀ ਕੱਟੀ ਜਾਵੇਗੀ।
ਗੁਰ ਕਾ ਉਪਦੇਸ਼ ਸੁਨੀਜੈ,
ਹੇ ਗੁਰਮੁਖਾ, ਸਤਿਗੁਰੂ ਮਹਾਰਾਜ ਸਾਹਿਬ ਦਾ ਪਰਮ ਪਵਿੱਤਰ ਉਪਦੇਸ਼ ਹੈ ਜੋ ਅੰਮ੍ਰਿਤ ਨਾਮ ਦਾ ਜਪਣਾ, ਗੁਰਮੁਖ ਨਾਮ ਦਾਨ ਇਸ਼ਨਾਨ, ਇਹਨੂੰ ਸੁਣਨਾ ਕਰ।
ਨਾਨਕ ਸੁਖ ਸਹਿਜ ਸਮੀਜੈ।
ਇਸ ਪ੍ਰਕਾਰ ਮਹਾਰਾਜ ਕਹਿੰਦੇ ਸੁਖ ਸਰੂਪ ਜੋ ਪਰਮੇਸ਼ਰ ਹੈ, ਉਹ ਸਹਿ ਸ਼ਾਂਤੀ ਦੇ ਨਾਲ ਸਮੀਜੈ ਸਮਾ ਜਾਵੇਗਾ, ਸਹਿਜੇ ਹੀ ਮਿਲ ਜਾਵੇਗਾ ਨਿਰਯਤਨ ਹੀ।